ਦੋਸਤੋ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਮੈਂ ਇਸ ਵੇਲੇ ਬੱਲਨਵਾਲ ਸਾਡੇ ਗੁਰੂ ਘਰ ਕੰਮ ਚੱਤੇ ਲਾਗੇ ਅੱਜ ਨਹਿਰ ਜਿਹੜੀ ਆ ਉਹ ਟੁੱਟ ਗਈ ਸੀ ਕੱਲ ਵੀ ਟੁੱਟ ਗਈ ਸੀ ਅਵਾਦ ਪਤਾ ਲੱਗਾ ਕਿ ਕੋਈ ਜੇ ਸ਼ੈਤਾਨੀ ਵਿਅਕਤੀਆਂ ਨੇ ਇਸ ਨਹਿਰ ਨੂੰ ਤੋੜ ਕੇ ਜਿਹੜਾ ਕੁਝ ਫਸਲਾਂ ਦਾ ਜਿਹੜਾ ਨੁਕਸਾਨ ਕੀਤਾ ਮੈਂ ਸਵੇਰ ਦਾ ਹੀ ਹੋਨੇ ਵਾਲੇ ਏਰੀਆ ਦੇ ਵਿੱਚ ਹੀ ਦਮਦਾਸ ਏਰੀਆ ਦੇ ਵਿੱਚ ਸੀਗਾ ਅਸੀਂ ਉਦੋਂ ਲੰਘ ਪਾਣੀ ਪਚਾਦੇ ਸੀਗੇ ਜੋਹੀ ਬਿੰਦੂ 4 ਵਜੇ ਪਤਾ ਲੱਗਾ ਕਿ ਮੈਦ ਟੁੱਟ ਗਈ ਹੈ ਤੇ ਮੈਂ ਉਸ ਵੇਲੇ ਖੁਦ ਮਤਲ ਜਿਹੜਾ ਆਪ ਮੈਦਾਂ 'ਚ ਆ ਗਿਆ ਆਪਣੇ ਅਫਸਰਾਂ ਨੂੰ ਨਾਲ ਲੈ ਕੇ ਅਸੀਂ 50% ਕੰਮ ਕਰ ਲਿਆ ਸਾਡਾ 50% ਕੰਮ ਜਿਹੜਾ ਰਹਿਦਾ ਅਸੀਂ ਸਾਡਾ ਕੰਮ ਨਬੇੜ ਕੇ ਮੈਦ ਬੰਦ ਕੇ ਜਾਣ ਆ ਜਿਹੜਾ ਸਮਾਂ ਦੋਸਤੋ ਸਾਡੇ ਤੇ ਬਹੁਤ ਕਹਿਰ ਭਰਿਆ ਪੰਜਾਬ ਦੇ ਉੱਤੇ ਪੰਜਾਬ ਦੇ 7 ਜ਼ਿਲ੍ਹੇ ਜਿਹੜੇ ਡੁੱਬ ਗਏ ਅਮਰਸਰ ਜ਼ਿਲ੍ਹੇ ਦੇ ਚ ਇਨਾਰਾ ਜਿਹੜੇ 60 ਤੋਂ ਵੱਧ ਪਿੰਡ ਜਿਹੜੇ ਉਹ ਡੁੱਬ ਗਏ ਸਾਨੂੰ ਸਿਆਸਤਾਂ ਕਰਨ ਦੀ ਥਾਂ ਤੇ ਕੰਮ ਕਰਨਾ ਚਾਹੀਦਾ ਸਰ ਕੰਮਾਂ ਨਾਲ ਨਵੇੜੇ ਹੋਣੇ ਆ ਕਾਲਾ ਕੱਡਿਆਂ ਨਵੇੜੇ ਦੀ ਹੋਣੇ ਮੈਂ ਕਦੀ ਗੰਦ ਨਹੀਂ ਬੋਲਦਾ ਕਿਸੇ ਦੇ ਖਿਲਾਫ ਨਾ ਹੀ ਕੰਮ ਨਾ ਹੀ ਮੈਂ ਕਦੀ ਗੰਦ ਬੋਲੂਗਾ ਮੇਰੇ ਮਾਪੇ ਨੇ ਸਬਕ ਦਿੱਤਾ ਵੀ ਗੰਦ ਨਹੀਂ ਬੋਲਣਾ ਕੰਮ ਕਰਨਾ ਸੋ ਮੇਰਾ ਗੰਦ ਨਹੀਂ ਬੋਲੂਗਾ ਮੇਰਾ ਕੰਮ ਬੋਲੂਗਾ ਇਹ ਜਿੱਥੇ ਮੈਂ ਖੜਾ ਹਾਂ ਇਹ ਸਿਰ ਰਾਸ ਸਿੱਖ ਬਦਾ ਦੀ ਮੇਰਾ ਆਪਣਾ ਪਲਵਾਦ ਇਸ ਪਰਿਵਾਰ ਦਾ ਕੋਈ ਦੁੱਖ ਜਿਹੜਾ ਉਹ ਮੈਂ برداشت ਨਹੀਂ ਕਰ ਸਕਦਾ ਮੈਂ ਆਪ ਖੁਦ ਮੈਦਾਨ ਦੇ ਵਿੱਚ ਆ ਜਿੰਨਾ ਚਿਰ ਤੱਕ ਆਤ ਇਹ ਮੈਂ ਬੱਜੀ ਨਾ ਮੈਂ ਉਹਨਾਂ ਤੱਕ ਮੈਂ ਤੇ ਰਹੂੰਗਾ ਆਪਣੇ ਪ੍ਰਧਾਵਾਂ ਦੇ ਨਾਲ ਅਸੀਂ ਸਾਰੇ ਲੱਗੇ ਆ ਅਸੀਂ ਸਾਰਿਆਂ ਨੇ ਨੈਲ ਬੰਨ ਕੇ ਜਿਹੜਾ ਜਾਣਾ ਅਰਦਾਸ ਕਰਿਓ ਸਾਰੇ ਜਣੇ ਕਿ ਇੱਥੇ ਵੀ ਸਾਡੀ ਮਾਦਾ ਸੱਚੇ ਪਾਤਸ਼ਾਹ ਚਰਦੀ ਕਲਾ ਕਦੇ ਅਜ ਨਾਲੇ ਤੇ ਕਦੇ ਅਜ ਨਾਲੇ ਸ਼ਾਇਦ ਵੀ ਪਾਣੀ ਆਇਆ ਸੋ ਕਿਸੇ ਅਫਵਾਹ ਤੋਂ ਨਾ ਬਚੋ ਕੁਝ ਲੋਕ ਸਿਆਸਤਾਂ ਕਰਦੇ ਆ ਕਮਕੁਮ ਤੇ ਕਰਦੇ ਨਹੀਂ ਨਾ ਉਹਨਾਂ ਕੰਮ ਜ਼ਿੰਦਗੀ ਭਰ ਕੀਤਾ ਮੈਨੂੰ ਨਾਂ ਲੈਂਦਾ ਵੀ ਉਹਨਾਂ ਦਾ ਸ਼ਰਮ ਆਉਂਦੀ ਹੈ ਉਹ ਇਹਨੇ ਨੀਵੇਂ ਲੈਵਲ ਦੇ ਬੰਦੇ ਆ ਕੋ ਉਹਨਾਂ ਦਾ ਨਾਮ ਨਹੀਂ ਲੈਣਾ ਪਰ ਮੈਂ ਕਦੀ ਗੰਧ ਦੀ ਬੋਲਦਾ ਮੇਰੇ ਕੰਮ ਬੋਲਦੇ ਬਸ ਮੈਂ ਇਹ ਕਹਿਣਾ ਚਾਹੁੰਦਾ ਸੀਗਾ